ਹਾਂ ਬਸ ਮਿੰਟ ਪੰਜ ਬਹਿ ਜਾਓ।
ਬਣਾਏਗਾ ਚਾਹ? ਹੈਂ, ਪੰਜ ਮਿੰਟਾਂ 'ਚ?
ਹੋਰ
ਚੱਲ ਦੇਖਦੇ ਆ। ਇੱਧਰ ਟੰਗਦੇ ਨੇ ਝੋਲੇ,
ਕਿੱਥੋਂ ਚੱਕ ਲਿਆ ਕਿਤੇ ਛੜੀਆਂ ਨੇ।
ਛਟੀਆਂ ਇੱਥੇ ਪਈਆਂ ਵਾਧੂ ਇਕੱਠਾ ਹੀ ਨਹੀਂ।
ਦੁੱਧ ਕਿੱਥੇ ਨੱਪਿਆ ਪਿਆ?
ਦੁੱਧ ਕੈਂਪਰ,
ਦੁੱਧ ਕੈਂਪਰ ਤੇ।
ਦੁੱਧ ਕੈਂਪਰ 'ਚ। ਅੱਜ ਤੁਹਾਨੂੰ ਅੱਜ ਦਾ ਬਲੌਗ ਦਿਖਾਵਾਂ ਅਮਰੀਕ ਦੇ ਨਾਲ।
ਦੁੱਧ ਨਹੀਂ ਦਿਖਾਉਂਦੇ ਸੀ।
ਅਮਰੀਕ ਦੁਬਈ ਤੱਕ ਖੇੜਿਆ ਹਨਾ।
ਹਾਂਜੀ,
ਤੇ ਅੱਜ ਪਾਣੀ ਦੀ ਵਾਰੀ ਆ,
ਅੱਜ ਕੱਲ ਨੂੰ ਹੈ ਬਾਰੀ, ਅੱਜ ਸੁੱਕੀ ਬੀਜ ਮਰ ਕੇ
ਵਾਰੀ ਕੱਲ ਨੂੰ ਆ। ਤੇ ਬਾਣ ਹੋਈ ਜਾਂਦਾ ਤਿਆਰ, ਖਾਲ ਖੂਲੇ ਨੇ ਘੜਤਾ ਸਮਾਰਤਾ।
ਰੈਡੀ ਕਰਤਾ ਖਾਲ ਨੇ ਤਾਂ ਪੁੱਛਣਾ ਬੇਹੰਤ ਲੈ ਲਿਆ ਜਾ।
ਹੂੰ ਤੇ ਇਧਰ ਮਾੜਾ ਨਾਲ ਕਿਉਂ ਹੋਰ
ਇਹਦੀ ਡਿਊਟੀ ਆ ਸੁਭਾਗੇ ਤੇ, ਜਿਵੇਂ ਆਪਣੀ ਡਿਊਟੀ ਖਾਲ ਕੱਢਣ ਤੇ, ਇਹਦੀ ਸੁਭਾਗੇ ਕੱਢਣ ਤੇ ਹੈ।
ਰੱਬ ਨੇ ਡਿਊਟੀ ਲਾਈ ਸਾਡੀ ਸੁਭਾਗੇ ਲਾਉਣ ਦੀ ਹੈ।
ਕਿਹੜਾ ਮਾਡਲ ਆ ਇਹ ਟਰੈਕਟਰ?
ਇਹ ਪਚਾਨਵੇਂ ਦੇ
ਪਚਾਨਵੇਂ ਪਚਾਨਵੇਂ ਮਾਡਲ ਆ।
ਹਾਲਤ ਵਿਗਾੜਤੀ ਆ ਜਮੀ ਹਨਾ।
ਤੇ ਇਧਰ ਡੱਕਾ ਡੱਕਾ ਕਰਕੇ ਛਟੀਆਂ ਲੈ ਆਇਆ ਇਹ। ਤੇ ਵੈਸੇ ਅੱਜ ਕੱਲ ਮੈਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੇ ਚੁੱਲ੍ਹੇ ਕਿੱਥੇ ਬਣਾਉਂਦੇ ਹੋਣਗੇ, ਤੇ ਨਹੀਂ ਤਾਂ ਘਰਾਂ ਤੋਂ ਹੋ ਜਾਂਦੇ ਕੈਂਪਾਂ ਤੇ ਥਰਮੋਸ ਬੋਤਲ ਤੇ ਥਰਮੋਸ ਤੇ ਹੋ ਜਾਂਦੀ ਆ।
ਥਰਮੋਸ ਤੇ।
ਤੇ ਹੁਣ ਦੇਖਦੇ ਆ ਵੀ ਕਾਹ ਮਿੰਟਾਂ 'ਚ ਚਾਹ ਬਣਾਉਂਦਾ ਇਹ।
ਮੈਨੂੰ ਯਾਰ ਚੱਲ ਹੋਰ ਆਪਾਂ ਫਿਰਦੇ ਕਿੱਥੇ ਆ ਹਨਾ? ਲੋਕੇਸ਼ਨ ਦੱਸੋ ਵੀ ਕਿਹੜੀ ਹੈ।
ਹਾਂ, ਇਹ ਲੋਕੇਸ਼ਨ ਤੁਹਾਨੂੰ ਦੱਸ ਦਈਏ, ਇੱਧਰ ਹੱਥ ਕਰੀਏ ਤਾਂ ਆਹ ਹਰਿਆਣਾ ਆ ਗਿਆ ਤੇ ਇੱਧਰ ਹੱਥ ਕਰੀਏ ਤਾਂ ਪੰਜਾਬ ਆ ਗਿਆ।
ਜਿਵੇਂ ਉਹ ਛਾਲ ਜੀ ਮਾਰਦੇ ਹੁੰਦੇ ਸੀ ਨਾ,
ਹਾਂ, ਛਾਲ ਜੀ ਮਾਰ ਮੰਦੀ ਮਾਰੀ ਛਾਲ ਇੱਧਰ ਬੜੀ ਹਰਿਆਣੇ 'ਚ
ਪੰਜਾਬ ਦਾ ਸੀ ਹਰਿਆਣਾ, ਇਹ
ਆ ਵੜ ਗਿਆ ਹਰਿਆਣੇ 'ਚ,
ਇਹ ਇਹ ਪੰਜਾਬ ਦਾ।
ਪੰਜਾਬ 'ਚ ਆ ਗਿਆ।
ਜਿਵੇਂ ਉਹ ਕਹਿੰਦੇ ਸੀ ਆਹ ਕੈਨੇਡਾ ਆ ਗਿਆ, ਅਮਰੀਕਾ ਆ ਗਿਆ, ਬਾਰਡਰ ਤੇ ਖੜੇ ਸੀ।
ਹਾਂ, ਉਵੇਂ ਹਰਿਆਣਾ ਤੇ ਪੰਜਾਬ। ਹੁਣ ਦੇਖਦੇ ਆ ਵੀ ਕਾਹ ਮਿੰਟਾਂ 'ਚ ਚਾਹ ਬਣਦੀ ਆ।
ਬਸ ਅੱਗ ਦੇ ਹਿਸਾਬ ਨਾਲ ਹੈ,
ਮਰੀ ਕਿੰਨੇ ਟਾਈਮ ਚ ਬਣਾ ਦੇਗਾ?
ਹੈਂ,
ਸੂਰਜ ਦੇ ਹਿਸਾਬ ਨਾਲ ਹੈ। ਤੇਜ਼ ਹੋ ਗਿਆ ਤਾਂ ਛੇਤੀ ਬਣ ਜੂ।
ਇਹ ਕਿਹੜਾ ਸੋਲਰ ਤੇ ਆ?
ਓਏ ਡੋਲੀਆਂ ਪਤੀਲੀ।
ਡੱਬੀ ਨਾ ਨਾ ਨਹੀਂ
ਵਿੱਚ ਕਾਕੂ ਲਿਆਵਾਂ
ਆ ਤਾਂ
ਘਾਹ ਵਾਧੂ ਫਿਰਦਾ, ਘਾਹ ਹੀ ਘਾਹ,
ਘਾਹ ਹੀ ਅਕਲ ਦਾ ਨਰਮ ਤਾਂ ਹੈ ਹੀ ਨਹੀਂ।
ਨਰਮਾ ਹੀ ਨਹੀਂ, ਘਾਹ ਹੀ ਸੀ। ਇੱਥੇ ਪਹਿਲਾਂ ਨਰਮਾ ਹੀ ਸੀਗਾ, ਬੀਜਾ ਹੀ ਸੀਗਾ, ਨਰਮਾ ਬੀਜਿਆ ਸੀ, ਹੋਇਆ ਨਹੀਂ,
ਇੱਥੇ ਨਰਮਾ ਦਾ ਪੱਕਣਾ ਹੋਇਆ ਯਾਰ, ਬੀਜਿਆ ਸੀਗਾ, ਹੋਇਆ ਨਹੀਂ ਪਰ ਜਾ ਕਾ ਜਾ
ਹੋਇਆ ਨਹੀਂ। ਫਿਰ ਵੀ ਚਿਹਰੇ ਤੇ ਰੌਣਕ ਉਵੇਂ ਹੀ ਆ।
ਉਹ ਕੁਛ ਨਹੀਂ ਹੁੰਦਾ ਹੀ ਚੱਲੀ ਜਾਣਾ ਕਿ ਗਾਹਾਂ ਨੂੰ ਹੋ ਜੂ।
ਗਾਹਾਂ ਨੂੰ ਹੋ ਜੂ ਬਸ, ਤਿੰਨ ਸਾਲ ਹੋ ਗਏ ਡਿੱਕੀ ਜਾਂਦੇ ਨੂੰ ਗਾਹਾਂ ਗਾਹਾਂ। ਮੈਨੂੰ ਲੱਗਦਾ ਝੋਲੇ ਜਿਹੇ ਬਚਦੇ ਆ ਨਾ।
ਮੈਂ ਨਾ ਯੂ
ਤੇ ਉਧਰ ਚਾਹ ਮਿੱਠਾ ਪਾਉਣ ਨੂੰ ਆ ਆ ਗਏ, ਡੱਬੇ ਬਚ ਗਏ।
ਪਰੇ ਵਾਲੀ ਕਰੀ।
ਹਾਂ,
ਤੇ ਕਣਕ ਵੇਲੇ ਟੌਪ ਕਾਲੀਆਂ ਨਹੀਂ ਹੁੰਦੀਆਂ ਪੁੜੀਆਂ ਹੀ, ਉਹ ਆਪਾਂ ਨੂੰ ਟੁਸਕਣੀ ਵੱਜਦੀ ਹੁੰਦੀ ਹੈ ਨਾ, ਟੁਸਕਣੀ ਨਹੀਂ ਹੁੰਦੀ, ਉਹ ਵੱਜਦੀ ਹੁੰਦੀ ਹੈ ਕਿਲੇ।
ਪੁੜੀਆਂ ਆਹੋ,
ਕੱਪੜੇ ਟੰਗਣ ਵਾਲੀ
ਕੱਪੜੇ ਟੰਗਣ ਵਾਲੀ ਉਹ ਆ ਜਾਂਦੀ ਆ।
ਪੀਲੇ ਜੂ ਮਾਰੀ ਡਲਿਆਂ ਨੂੰ ਚਲਾ ਕੇ
ਹੂੰ ਚਾਹ ਮਿੱਤਰਾ, ਚਾਹ ਐਂ ਗੇਰ ਦੇ ਤੇਲ ਵਰਗੀ।
ਬਣਾ ਦੀ ਜਮਾ ਜਮੀ ਚੰਗਾ
ਤੋਰਾਂਗੇ ਪਿਆ ਕੇ ਚਾਹੇ ਕੈ ਵੱਜ ਜਾਣਾ।
ਹਾਂ, ਨਹੀਂ ਚਾਹ ਪੀ ਕੇ ਜਾਵਾਂਗੇ।
ਲਾ ਦੇ ਯਾਰ।
ਘਾਹ ਹੋਰ ਲੈ ਓਏ, ਘਾਹ ਹੋਰ ਨਾ ਹੋਵੇ।
ਬਸ
ਆਹ ਸੁੱਕਾ ਘਾਹ, ਸੁੱਕਾ ਇਹਨੂੰ ਸੁੱਕਾ ਅੱਗ ਲੱਗ ਗੱਡੀ ਚ ਕੱਢਾਂ।
ਵੀਰ ਜੀ ਨੂੰ ਚਾਲਾਂ
ਮੈਂ ਤਾਂ ਥੋੜਾ ਕੰਮ ਹੀ ਛੜਾਦਾ ਸੀ, ਕਿੰਨੇ ਮਿੰਟ ਲਿਆ ਸੀ?
ਨਾ ਨਾ ਬਸ।
ਨਾ ਨਾ, ਉਹ ਆਉਂਦੇ ਆਪਣੇ
ਚਾਹ ਦਾ ਟਾਈਮ ਹੋ ਹੀ ਪਿਆ ਸੀ।
ਟਰੈਕਟਰ ਬੀਜਣ ਵਾਲਾ ਆਪਣੇ ਕੋਲੇ ਖੜਾ ਸਭ ਕੁਝ, ਬੀਜ ਲਿਆਉਣਾ ਘਰੋਂ ਚੱਕ ਕੇ
ਅੱਛਾ
ਹਰਿਆਣੇ ਵਾਲੇ ਆਉਂਦੇ ਹੁਣ। ਵੀਰ ਕਹਿੰਦੇ ਕਿ ਹੁਣ ਕਣਕ ਬਿਜਾ ਕੇ ਜਾਂਦੇ ਸੀ ਤੁਹਾਡੇ ਨਾਲ, ਤੁਸੀਂ ਥੱਕ ਗਏ ਕਹਿੰਦੇ, ਅਸੀਂ ਬੀਜਤੀ
ਪੰਜਾਬ ਵਾਲਿਆਂ ਨੂੰ।
ਅੱਛਾ, ਹੁਣ ਹਰਿਆਣੇ ਵਾਲੇ ਹੋਣਗੇ।
ਕਹਿੰਦੇ। ਹਰਿਆਣੇ ਵਾਲੇ ਆਉਣਗੇ ਹੁਣ।
ਦੋ ਵਾਲੀ ਚਾਹ ਦਾ ਟਾਈਮ ਹੋ ਗਿਆ। ਇੱਕ ਨੂੰ ਸਾਂਝਾ ਦੇਖੋ, ਇੱਧਰ ਹਰਿਆਣੇ ਵਾਲੇ ਆ ਗਏ ਨਾਲ ਹੀ, ਤੇ ਹਰਿਆਣੇ ਵਾਲੇ ਹੁਣ ਇੱਧਰ ਪੰਜਾਬ 'ਚ ਵਜਾ ਕੇ ਜਾਣਗੇ।
ਉਹ ਖੜਾ ਟਰੈਕਟਰ ਉਹਨਾਂ ਦਾ।
ਇਹਨਾਂ ਨੂੰ ਕੋਈ ਵੀਜ਼ਾ ਵੀਜ਼ਾ ਤਾਂ ਨਹੀਂ ਲੈਣਾ ਪੈਂਦਾ ਇੱਧਰ ਆਉਣ ਵਾਸਤੇ?
ਹੂੰ ਇੱਕ ਤਾਂ ਉਹ ਹੈ,
ਹੈਂ ਨਾ, ਬੀਜਾ ਨਹੀਂ ਲੈਣਾ ਪੈਂਦਾ।
ਨਹੀਂ ਨਹੀਂ, ਬੀਜਾ ਤਾਂ
ਇੱਕ ਤਾਂ ਉਹ ਕਹਿੰਦੇ ਹੁੰਦੇ ਆ ਨਾ ਛੋਟਾ ਭਾਈ ਤੇ ਵੱਡਾ ਭਾਈ ਪੰਜਾਬ ਤੇ ਛੋਟਾ ਹਰਿਆਣਾ, ਤੇ ਪਰ ਇੱਥੇ ਸੱਚੀ ਮੁੱਚੀ ਇਹ ਜਮਾ ਬਰਾਬਰ ਹੀ ਆ, ਇੱਕੋ ਜਿਹੇ ਭਾਈ ਆ ਇਹ।
ਹਾਂ,
ਪਾਣੀ ਦੀਆਂ ਪਾਣੀ ਦੀਆਂ ਬਾਰੀਆਂ ਸਾਂਝੇ।
ਆਏ ਤਾਂ ਉਹ ਕਹਿੰਦੇ ਸਾਨੂੰ ਸਾਨੂੰ ਕਹਿੰਦੇ ਡੀਏਪੀ ਵੀ ਤੁਹਾਨੂੰ ਅਸੀਂ ਦਵਾ ਦਾਂਗੇ ਕਹਿੰਦੇ, ਡੀਏਪੀ ਵੀ ਦਵਾ ਦਾਂਗੇ।
ਅੱਛਾ, ਲੈ ਡੀ ਏ ਪੀ ਵੀ ਹਰਿਆਣੇ ਵਾਲੇ ਦਵਾਉਂਦੇ ਆ। ਕਈ ਵਾਰੀ ਕੋਈ ਫਸਲ ਫੁਸਲ ਇੱਧਰ ਉੱਧਰ ਹੋ ਜਾਂਦਾ, ਕੋਈ ਰੇਟ ਹਰਿਆਣੇ ਤੇਜ਼ ਆ ਜਾਂ ਪੰਜਾਬ 'ਚ ਤੇਜ਼ ਆ, ਤਾਂ ਬਾਰਡਰ ਦਾ ਫਾਇਦੇ ਤਾਂ ਹੈਗੇ ਆ।
ਲੈ ਤਾਂ ਲਈ ਕੁਛ ਨਾ ਕੁਛ ਤਾਂ ਲੈ ਲਈ, ਬਾਰਾਂ ਕੁ ਗੱਟੇ ਅਸੀਂ ਰਲ ਕੇ ਗਏ ਸੀ।
ਕਿੰਨੇ ਕੱਟੇ
ਕਿੱਥੋਂ ਨੇ?
ਸ਼ੀਸ਼ੀ ਹੈ ਕਮਰੇ ਚ ਨਾ ਬਸ ਇੱਥੇ ਲਿਆਉਣੀ ਆ ਚੱਕ ਕੇ, ਇੱਥੇ ਲਿਆਉਣੀ ਆ ਚੱਕ ਕੇ।
ਕਿਹੜੇ ਕਮਰੇ 'ਚ ਪਈ ਹੈ? ਐ ਨਹੀਂ ਦੱਸ।
ਇੱਥੇ ਲਿਆਉਂਦੇ, ਰਾਹ ਤੇ ਨਾਕਾ ਲਵਾ ਦਿੰਦੇ ਆ।
ਬੰਦੇ ਬੰਦੇ ਬਾਈ, ਬੰਦੇ ਵਾਹਵਾ ਜਾਣੇ ਜਾਇਓ ਨਾਲ, ਤੁਹਾਨੂੰ ਦੱਸਾਂ ਗੱਲ ਮੈਂ।
ਜਦੋਂ ਪਹਿਲਾਂ ਫੋਨ ਕਰਦਾ ਤਾਂ ਉੱਥੋਂ ਘਰੋਂ ਉਤਰਾ ਹੀ ਲਿਆਉਂਦੇ, ਫਿਰ ਤਾਂ ਗੱਡੀ ਤੇ ਆ ਜਾਂਦਾ, ਸਾਡਾ ਗੇੜਾ ਬਚ ਜਾਂਦਾ।
ਹਾਂ,
ਜਿਹੜਾ ਇਹ ਤੁਹਾਡਾ ਤਾਂ ਲੱਗਣਾ ਹੀ ਸੀ ਗੇੜਾ, ਸਾਡਾ ਪਚਾਨਵੇਂ ਰੁਪਏ ਲੀਟਰ ਵਾਲਾ ਬਚ ਜਾਂਦਾ ਲੀਟਰ।
ਯਾਦ ਹੀ ਨਹੀਂ ਧਿਆਨ ਧਿਆਨ ਚ ਹੀ ਨਹੀਂ ਗੱਲ ਮੇਰੇ।
ਫੂਕਾਂ ਮੁੱਕਣਗੀਆਂ ਮੈਨੂੰ ਤਾਂ ਲੱਗਦਾ ਤੇਰੀਆਂ।
ਪੈਂਟ ਪੰਜ ਦਾ ਕਿਹਾ ਵੀ ਚਾਹ ਪਿਆ ਦੂੰ, ਜੇ ਉੱਬਲਣ ਦੀ ਗਾਰੰਟੀ ਨਹੀਂ ਉਹਦੀ ਹੋਵੇ ਕਿ ਨਹੀਂ, ਸੁੱਕੀ ਖਵਾ ਦਾਂਗੇ।
ਚਾਹ ਇਧਰ ਸੁੱਕੀ ਖਵਾ ਦੀ।
ਬਸ ਬਣ ਜੂਗੀ।
ਸਲਾਬ ਦੀ ਫੜ ਰੱਖੀ ਵਾਲਾ ਮਤਲਬ।
ਨਹੀਂ ਚੱਲ ਪਏ ਡੱਕੇ ਵਾਲੇ ਠੋਕਤੇ ਚੈਟ ਵੀ
ਮੌਸਮ ਤਾਂ ਹਾਂ ਧੁੰਦਾਂ ਧੰਦਾਂ ਦਾ ਹੋ ਗਿਆ।
ਤੜਕੇ ਬਹੁਤ ਹੁੰਦੇ ਨਾ
ਤੇ ਇੱਧਰ ਉਹ ਗਵਾਰੇ ਵਾਲੇ ਚ ਕਣਕ ਵੀ ਉੱਗਰੀ ਖੜੀ ਆ। ਕਹਿ ਤੋਂ ਕਹਿ ਬਾਰੀ ਤੇਰੀ?
ਵਾਰੀ ਆਪਣੀ ਹੈਗੀ ਗਿਆਰਾਂ ਤੋਂ ਦੋ
ਗਿਆਰਾਂ ਤੋਂ ਦੋ ਦਿਨ ਦੀ,
ਨਾ ਰਾਤ ਦੀ।
ਰਾਤ ਦੀ।
ਰਾਤ ਦੀ? ਕੱਲ ਰਾਤ ਨੂੰ ਆ, ਕੱਲ ਰਾਤ ਨੂੰ ਗਿਆਰਾਂ ਤੋਂ ਦੋ ਵਜੇ ਤੱਕ ਦੀ।
ਹਾਂ
ਆ ਤਾਂ ਪਾ ਲਈ ਬਾਅਦ ਚ ਮੈਂ।
ਬਾਅਦ ਚ ਪਾ ਦੇ ਮਾੜਾ ਜਿਹਾ, ਹੋ ਜਾਣਾ ਗਰਮ ਪਾਣੀ
ਮਾਹੌਲ ਦੱਸੋ ਬਾਈ ਕਿਵੇਂ ਆ ਸਾਡਾ ਏਰੀਆ, ਦੱਸੋ ਕਿਵੇਂ ਲੱਗਦਾ ਤੁਹਾਨੂੰ? ਲੱਗਦਾ ਜਮਾ ਪੁਰਾਣਾ ਪੰਜਾਬ। ਬਹੁਤਿਆਂ ਦੇ ਆ ਚੇਤੇ ਆ ਜੂ ਸੀਨ ਆਹ ਫੋੜ ਵਾਲਾ ਤੇ ਆ ਚਾਹ ਵਾਲਾ ਗੁੜ ਹੁਣ ਨਾ ਘੋਲ ਦੀ।
ਥੋੜਾ ਹੀ ਪਾਵਾਂਗੇ, ਗੁੜ ਨਾ ਪਾਈ,
ਉਹ ਗੋਲੀ ਪਾ ਲਈ ਹਨਾ?
ਹਾਂ,
ਓਏ ਮਿੱਠਾ
ਕਿਆ ਹੋਏ,
ਮਾੜਾ ਜਿਹਾ ਪਾਈ,
ਮਿੱਠਾ ਨਾ ਪਈ ਯਾਰ,
ਕਿਵੇਂ
ਥੋੜਾ ਪਾਵਾਂਗੇ ਖੰਡ, ਥੋੜੀ ਜਿਹੀ ਖੰਡ, ਥੋੜਾ ਜਿਹਾ ਗੁੜ ਬਹੁਤ।
ਇੰਨਾ ਕੁ ਬਹੁਤ
ਮੈਂ ਤਾਂ ਹੋਰ ਪਤਾ ਅਰਸਾ ਲਈ।
ਘੱਟ ਹੋ ਗਿਆ।
ਹੂੰ
ਹੁਣ ਕੱਕੜੀਆਂ ਕਰੇਲੇ ਕਰਦੀ ਕਿਤੇ ਗਾਂ ਦਾ ਦੁੱਧ ਹੈ ਨਹੀਂ ਤਾਂ ਘੱਟ ਪਾਇਆ।
ਮਨਦੀਪ ਆਪ ਡੋਲੀ ਚਾਹ ਵਾਲਾ ਬਣਿਆ ਬੈਠਾ।
ਹਾਂ, ਕੀ ਮਸ਼ਹੂਰੀ ਹੋ ਜਾਏਗੀ ਵੀਡੀਓ ਚੱਲੀ ਹੁੰਦੀ ਬਹੁਤ ਮਟੇ
ਹੂੰ।
ਉਹ ਤਾਂ ਦੇਖ ਲੈ ਯਾਰ ਹਿਸਾਬ ਨਾਲ।
ਜਿਵੇਂ ਉਹ ਨੀ ਪਹਿਲਾਂ ਨੀ ਕਹਿੰਦੇ ਸੀ ਕਿ ਖਾਣ ਪੀਣ ਨੂੰ ਕਿ ਦੁੱਧ ਦਾ ਹੀ ਮੁੱਲ ਹੈ, ਸਾਡੇ ਮੁੱਲ ਦਾ ਦੁੱਧ ਹੈ ਭਰਾ।
ਓਏ ਚਾਹ ਪਾਈ ਨਹੀਂ ਵਿੱਚ, ਓਏ ਚਾਹ ਭੁੱਲ ਗਿਆ।
ਜ਼ਿਆਦਾ ਪਾਉਣੇ ਆ
ਪਾਵਾਂਗੇ ਅਮਰਦੀਪ।
ਚਾਹ ਪਾ।
ਹੈ।
ਚਲੋ ਉਹਨੇ ਕਹਿੰਦੇ ਸੀ ਕਿ ਭਾਈ ਖੁਰਾਕ ਖਾਇਆ ਕਰੋ, ਦੁੱਧ ਦਾ ਹੀ ਮੁੱਲ ਹੈ। ਮੈਂ ਕਿਹਾ ਸਾਡੇ ਮੁੱਲ ਦਾ ਦੁੱਧ ਹੈ।
ਹੈਂ?
ਕਿੰਨਾ ਕਿ ਪੀਵਾਂਗੇ?
ਉਹਦੀ ਆਦਾ ਸੀ ਆਦਾ ਕਿ ਆਦਾ ਦੁੱਧ ਦੁੱਧ ਆਦਾ ਸਾਡੇ ਲੈ ਕੇ ਆਂਦਾ, ਲੱਸੀ ਆਦਾ ਮੇਰੇ ਸੱਤ ਲੈ ਕੇ ਆਂਦੇ।
ਗੱਲ ਲੱਸੀ ਬੋਲਦੀ
ਮੇਰੀ ਸੁਣਾਈ ਗੱਲ ਉਹ। ਹੂੰ।
ਉਹ ਕੋਈ ਬਾਹਰ ਕੰਜੂਸ ਸੀ, ਉਹ ਦੁੱਧ ਲੈ ਕੇ ਜਾਂਦੇ ਕਿਸੇ ਦੇ ਘਰੋਂ, ਦੁੱਧ ਲੈ ਜਾ ਕਰ- ਕਰਨ, ਤੇ ਉਦੋਂ ਬਾਅਦ ਉਹ ਦੂਜੇ ਉਹਨਾਂ ਦੇ ਲੱਸੀ ਲੈਣ ਆਏ ਕਰਨ।
ਹਾਂ, ਲੱਸੀ ਤਾਂ ਲੱਗ ਗਿਆ।
ਕੱਟਤਾ
ਨਾ ਜੀ, ਇਹ ਚੱਲ ਰਿਹਾ ਜੀ, ਇਹ ਚਾਹ ਤੱਕ ਦੇਖਦੇ ਆ ਨਾ ਕੈ ਮਿੰਟਾਂ, ਸਾਢੇ ਛੇ ਮਿੰਟ ਤਾਂ ਹੋ ਗਏ।
ਫੇਰ ਤਾਂ ਯਾਰ ਭੈਣ ਖੜ
ਸਾਢੇ ਛੇ ਹੋ ਗਏ।
ਸਾਢੇ ਛੇ।
ਯਾਰ, ਉੱਤੇ ਖੜ ਜਾ ਯਾਰ, ਇਹਦਾ ਭਾਫ ਭਾਫ ਤਾਂ ਬੰਦ ਕਰੀ ਦੀ, ਭਾਫ ਨਹੀਂ ਜਨ ਬੰਦ ਹੁੰਦੀ, ਉੱਤੇ ਬਣਨੀ ਨਹੀਂ।
ਚਲੋ ਫਿਰ ਉਹਦਾ ਤਿੰਨ ਮਿੰਟ ਅੱਗ ਵਾਲੇ ਲੇਟ ਹੋ ਗਏ, ਜਿਹੜਾ ਲੇਟ ਹੋ ਗਈ ਮੈਂ ਕਿਹਾ।
ਹਾਂ ਬਾਈ, ਉੱਥੋਂ ਸਕੈਨਿੰਗ ਨਹੀਂ ਬੰਦ ਕਰ।
ਪ੍ਰੈਸ਼ਰ ਕੁੱਕਰ ਬਣਾਓ ਇਹਦਾ ਕੌਫੀ ਵਾਲਾ।
ਆਹ ਸਾ ਪਤਾ ਕੰਮ ਸਹੀ ਕੰਮ ਓਕੇ ਦੀ ਰਿਪੋਰਟ।
ਓਏ ਇੰਨਾ ਕੈਂਪਰ ਵਾਧੂ ਰਹਿੰਦੇ ਰਾਤ ਤੱਕ ਅੱਠ ਵਜੇ ਤੱਕ।
ਸੀ ਵਾਧੂ, ਹੁਣ ਤਾਂ ਠੰਡ ਹੋ ਰਹੀ ਹੈ।
ਪਾਣੀ ਦੀ ਲੋੜ ਤੋਂ ਬਾਅਦ
ਪਾਣੀ ਦਾ ਇੱਕ ਅੱਧੇ ਰੀ ਪੀਤਾ।
ਪਾਣੀ ਦਾ ਦੁਬਾਰਾ ਲੋੜ ਪਊਗੀ ਛੇ ਵਜੇ ਤੋਂ ਬਾਅਦ।
ਪਾਣੀ ਤਾਂ ਉੱਠਣ ਨੂੰ ਅੰਦਰੋਂ ਵਰਤਦੇ, ਖਾ ਖਾਸ ਮਾਰਦੇ ਜਦੋਂ।
ਹੱਥ ਦੇ ਬਾਈ ਲੋੜ ਪੈਂਦੀ ਕਹਿੰਦਾ।
ਫੋੜ ਫੋੜ ਹੂੰ ਫੋੜ ਦੀ ਬੜੀ ਚੜਾਈ ਸੀ, ਹੁਣ ਵੀ ਆ।
ਗੱਲ ਕਰ ਯਾਰ, ਕੋਲੇ ਲਾ ਹੱਡਿਆ ਚੱਲ ਟਰੈਕਟਰ
ਕੀ ਆ? ਨਾ ਨਾ।
ਟਰੈਕਟਰ ਨੂੰ ਅੱਗ ਤਾਂ ਨਹੀਂ ਪੈਂਦੀ?
ਹੂੰ ਅੱਗੇ ਤਾਂ ਚੁੱਲ੍ਹੇ 'ਚ ਮਸਾਂ ਮੱਚੀ ਕੋਲੇ ਜਾਣਾ।
ਹੂੰ।
ਖੜੇ ਰਹਿੰਦੇ, ਉਹ ਕਰਾਂ ਫੋਟੋ ਮਾੜੇ ਕਰੀ ਨਾ,
ਖੜਾ ਰਹਿਣ ਦੇ ਚੱਲ।
ਖੜਾ ਰਹਿੰਦੇ ਕੋਈ
ਫੋਟੋ ਕਰਾਂ, ਫੋਟੋ ਕਰਾਂ।
ਮੁੱਲ ਦਾ ਦੁੱਧ ਲਿਆ ਕੱਢ ਕੇ।
ਦੁੱਧ ਯਾਰ ਉਹ ਚ
ਦੁੱਧ ਦੇ ਮੁੱਲ ਆਦਾ ਹੈ, ਪੀਆ ਕਰੋ।
ਹਾਂ, ਦੁੱਧ ਦਾ ਹੀ ਮੁੱਲ ਆ, ਖੁਰਾਕ ਵਧੀਆ ਹੈਗਾ ਦੁੱਧ।
ਹੂੰ।
ਮੈਂ ਕਿਹਾ ਮੁੱਲ ਦਾ ਹੀ ਦੁੱਧ ਆ ਸਾਡੇ ਕੋਲ।
ਹੁਣ ਕਦੋਂ ਜਾਣਾ ਖੇਡਣ ਫਿਰ?
ਹੁਣ ਤਾਂ ਬਈ ਹਜੇ ਤੱਕ ਤੇਰੀ ਤੂਰੀ ਹੈ ਨਹੀਂ, ਕਿਰਾ ਤਿਆਰੀ ਕਰ ਲਈਏ। ਪਹਿਲਾਂ ਤਾਂ ਕਣਕ ਵਾਲਾ ਨਿਬੇੜ ਦਈਏ, ਇਹ ਨਿਬੜ ਗਿਆ ਤੇ ਉਦੋਂ ਬਾਅਦ ਤਿਆਰੀ ਕਰਕੇ ਬਸ
ਹੂੰ।
ਆ ਯਾਰ, ਆਹ ਤਾਂ ਗੱਲ ਲਾ ਦਿੰਦਾ
ਲਾ ਦੇ ਤੇ ਉਹ ਬਸ ਟੂਰਨਾਮੈਂਟਾਂ ਦੀ ਆ ਹੁਣ ਠੰਡ 'ਚ।
ਹੂੰ।
ਠੰਡ 'ਚ ਟੂਰਨਾਮੈਂਟਾਂ ਦੇ, ਹੁਣ ਟੂਰਨਾਮੈਂਟਾਂ ਦੇ।
ਹੁਣ ਤਾਂ ਇੱਧਰ ਕਿਰਾ ਪਬਜੀ ਚੱਲੀ ਜਾਂਦੀ ਹੈ ਕਣਕ ਨਾਲ, ਪੈਰੋਂ ਪੈਰੀ ਹੋਈ ਜਾਂਦੇ ਕਿ
ਸਹੀ ਗੱਲ ਆ, ਨਿਬੜ ਜੋ ਹੁਣ ਤਾਂ ਹਫ਼ਤੇ 'ਚ ਕੰਮ।
ਬਸ ਆ ਇੱਧਰਲਾ ਖੇਤ ਨਿਬੇੜ ਦਾਂਗੇ, ਘਰ ਕੋਲ ਨਿਬੇੜ ਦਾਂਗੇ ਪੰਜ ਸੱਤ ਦਿਨ, ਦਸ ਦਿਨ। ਪਹਿਲਾਂ ਵਾਲੀ ਚਾਹ ਕਿੰਨੇ ਵਜੇ ਕਰੀ ਸੀ?
ਮੈਂ
ਗਿਆਰਾਂ ਵਜੇ ਧਰੀ ਸੀ ਤੇ ਸਵਾ ਬਾਰਾਂ ਪੀਤੀ ਆ, ਮੈਂ ਲਾਈ ਜਾਂਦਾ ਸੀ ਸੁਭਾਗਾ
ਪਹਿਲਾਂ ਵਾਲੀ ਯਾਰ ਯਾਰ
ਹੂੰ
ਉਹ ਯਾਰ ਫੋਨ ਆ ਗਿਆ ਵਿੱਚ ਦੀ ਯਾਰ, ਉਹ ਹੋਰ ਨੰਬਰ ਪੁੱਛਦਾ ਸੀਗਾ।
ਤੇ ਬਣਾਈ ਸੀ ਮਾਟੇ ਨੇ। ਹੈ ਫੋਨ ਆ ਗਿਆ, ਫੋਨ ਚੁੱਲ੍ਹੇ 'ਚ ਤਾਂ ਨਹੀਂ ਧਰਿਆ?
ਬਾਰਾਂ
ਫੋਨ ਆ ਗਿਆ ਕਹਿੰਦਾ ਹੈ।
ਉਹ ਫੋਨ ਫਿਰ ਫੋਨ ਤੇ ਗੱਲ ਯਾਰ, ਗੱਲ ਉਲਝੀ ਖੜੀ ਸੀ ਨਾ, ਉਹ
ਬਾਰਾਂ ਵਜੇ ਧਰੀ ਸੀ,
ਸਾਢੇ ਗਿਆਰਾਂ ਧਰੀ ਤੇ ਸਵਾ ਬਾਰਾਂ ਪੀਤੀ ਹੈ,
ਨੰਬਰ ਮੰਗਦਾ ਸੀ ਇੱਕ ਮੁੰਡਾ ਉਹ ਯਾਰ ਬੜਾ ਟਾਈਮ ਉਲਝਾਤਾ।
ਸਵਾ ਬਾਰਾਂ।
ਪੌਣੇ ਘੰਟੇ 'ਚ।
ਫਿਰ ਤਾਂ ਅਸੀਂ ਚੱਲੇ ਗਏ, ਫਿਰ ਆਉਂਦੇ ਪੀ ਲਾਂਗੇ, ਆਉਂਦੇ ਪੀ ਲਾਂਗੇ।
ਇਹਦੇ ਨਾਲ ਤਾਂ ਐਡਵਾਂਸ ਆ, ਮੈਂ ਛੇਤੀ ਬਣਾ ਦੂੰ।
ਉਹ ਤਾਂ ਤੇਰੀ ਗੱਲ ਪਹਿਲਾਂ ਕਰਕੇ ਹਟਿਆ ਮੈਂ, ਤੇਜ਼ ਬਹੁਤ ਆ ਬੰਦਾ ਉਹ। ਮਿੰਟ 'ਚ ਕਿੱਥੋਂ ਦੀ ਕਿੱਥੋਂ ਹਰਿਆਣੇ 'ਚੋਂ ਲੱਕੜਾਂ ਚੱਕ ਲਿਆ ਤੂੰ।
ਲੈ ਬਈ ਬਾਕੀ ਚੱਲ ਦੇਖਦੇ ਆ, ਉਦੋਂ ਬਾਅਦ ਬਣਾਉਣੇ ਆ, ਹੁਣ ਚਾਹ ਉਬਲ ਜਾਂਦੇ। ਲਓ ਜੀ, ਚਾਹ ਬਣ ਕੇ ਤਿਆਰ ਹੋ ਗਈ ਤੇ ਮਨਦੀਪ ਹੋ ਗਿਆ ਸਿੱਧਾ ਰੋਟੀਆਂ ਤੇ। ਮਨਦੀਪ ਐ ਧੱਕਾ ਭਾਜੀ।
ਉਹ ਤਾਂ ਮੈਂ ਜਵਾਬ ਦੇਤਾ ਸੀ ਯਾਰ, ਮੈਂ ਮੈਂ ਕਿਹਾ ਮੈਂ ਖਾਂਦਾ ਨਹੀਂ।
ਨਾ ਨਾ, ਖਾ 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 ਵਾਧੂ।
ਇੱਥੇ ਧਰ
ਰੋਟੀਆਂ ਬਈ ਬੜਾ ਨਜ਼ਾਰਾ ਆਉਂਦਾ ਜਦੋਂ ਜਿੱਪਾਂ ਨੂੰ ਖੁੱਲਦੀਆਂ ਨਾ
ਪਰ
ਯਾਰ, ਉਹ ਪੱਲੀ ਜੀ ਹੈ ਨਹੀਂ ਜੋ ਪੱਲੀ ਜੀ।
ਚਰੜ।
ਬਾ ਪੱਲੀ ਨੂੰ ਕੀ ਆ ਬਸ ਫੜੀ।
ਕੀ ਪੱਲੀ?
ਫੜ ਦੇ, ਮੈਂ ਹੱਥ ਧੋਣਾ ਆ, ਇੱਥੇ ਰੱਖੀ।
ਉਹ ਉਧਰ ਆਇਆ ਪੱਲੀ।
ਆ ਚਟਣੀ ਦੇਖ ਕੇ ਭੈਣ ਜੀ ਕਰਿਆ।
ਵੇਖ ਕੇ ਚਟਨੀ ਕਰਾਈ ਜਾਂ।
ਹੂੰ, ਆਦਾ ਪਾਇਆ ਵਿੱਚੋਂ।
ਆਦਾ ਵੀ ਰਾਏ ਹੋਣਗੇ ਜ਼ਿਆਦਾ ਮੈਨੂੰ ਲੱਗਦਾ। ਰਾਏ ਲਿਆਇਆ ਸੀ ਮੈਂ ਉੱਥੋਂ ਢਾਬਾਂ ਤੋਂ।
ਰਾਈ
ਅੱਛਾ।
ਜਮੇ ਜੋਗੀ ਦੇ ਝੁੱਗੀ ਵਰਗੀ ਬਣਾ ਲਈ।
ਉਹ ਉਧਰ ਲਿਆਣਾ ਯਾਰ, ਧੁੱਪੇ ਹੀ ਬਹਿ ਗਏ ਜਮਾ ਉੱਥੇ ਜੀ, ਛਾਵੇਂ ਜੀ ਬੜੀ
ਕੀ? ਧੁੱਪ ਕਿਹੜੀ ਹੈ?
ਉੱਥੇ ਜੇ, ਉੱਥੇ ਜੇ ਓਏ
ਆ ਗਈ ਯਾਰ।
ਹੈਗੀ ਆ ਧੁੱਪ ਯਾਰ, ਮੈਨੂੰ ਧੁੱਪ ਲੱਗਦੀ ਆ, ਉੱਥੇ ਚੱਲ ਗਏ।
ਹੂੰ, ਬਸ।
ਨਹੀਂ ਬਸ।
ਇੱਥੇ ਸਥਾਨ ਸਥਾਨ ਨਾ ਥੋੜਾ ਸਾਫ ਜਿਹਾ ਘੱਟ।
ਰਾਤ ਨੂੰ ਆਪਾਂ ਵੀ ਟੈਂਟ ਲਾਉਣਾ ਤੇ ਖੜ ਕੇ ਖਾ ਲਾ।
ਹਾਂ, ਟੈਂਟ ਵਾਲਿਆਂ ਨੂੰ ਖਾਣਾ ਤਾਂ ਤੂੰ ਵੀ ਖੜ ਕੇ ਹੀ ਆ ਵੈਸੇ, ਬੈਠ ਕੇ ਖਾਣੀ ਚਾਹੀਦੀ ਰੋਟੀ।
ਹੂੰ ਹੂੰ
ਮਨਦੀਪ ਨੇ ਤਾਂ ਪੋਪਲਾ ਹੀ ਬਣਾ ਲਿਆ ਸਿੱਧਾ।
ਉਹ
ਬੜਾ ਨਾ ਯਾਰ, ਉਹ ਬਣਾਉਣਾ ਮਾਟੇ ਸਰੀ ਲੱਗ ਜੂ ਜਮੇ, ਦੋ ਦਾ ਬਣਾ ਲਾ।
ਗੋਪਲਾ ਤੂੰ ਵੀ ਬਣਿਆ ਪਿਆ, ਸਾਡੇ ਦਸ ਵਜੇ ਜਾਂਦੇ ਆ, ਸੱਤ ਵਜੇ ਆ ਜਾਂਦੇ ਆ। ਆਪਦੇ ਪੋਪਲੇ ਲੈਣ ਤੇ ਡਿੱਗਣ ਵਾਲੇ ਹੋਏ ਪਏ ਆ।
ਲਓ ਜੀ, ਹੁਣ ਆਪਾਂ ਚੱਕੀਏ ਚਾਹ, ਮੈਂ ਮਿੱਠਾ ਫਿੱਕਾ ਦੇਖਾਂਗਾ।
ਮਨਦੀਪ ਨੇ ਪਾਇਆ ਮਿੱਠਾ।
ਹੂੰ, ਚਲੋ ਬਣਾਈ ਤਾਂ ਤਿੰਨਾਂ ਨਹੀਂ ਆ ਤੁਸੀਂ।
ਮੈਂ ਯਾਰ ਪਾਣੀ ਪੀਣਾ ਸੀ।